ਹੁਸ਼ਿਆਰਪੁਰ ਤੋਂ ਡੀਜੇ ਸਟਾਰ ਦੇ ਵੀਰੇ Dr Lakhvir ਨੇ ਮੁਕੇਰੀਆਂ ਵਿਖੇ ਅਲੱਗ-ਅਲੱਗ ਸਟੋਰਾਂ ਤੋਂ ਤੇਲ ਦੀ ਕੀਤੀ ਚੈਕਿੰਗ ਆ ਗਈ ਹੈ। ਪੇਸ਼ ਹੈ ਇੱਕ ਰਿਪੋਰਟ।
ਤੁਹਾਡਾ ਨਾਮ ਕੀ?
ਜੋ ਕੇਤਰੀ ਹੈ। ਹਾਂਜੀ, six zero eight five zero seven four seven eight five zero seven four.
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਸਰੋਂ ਤੇਲ ਦੇ ਬਾਰੇ ਜੀ?
ਕੰਪਲੇਂਟਸ ਸੀਗੀਆਂ ਇੱਥੇ ਮੁਕੇਰੀਆਂ 'ਚ, ਡੀਸੀ ਸਾਹਿਬ ਦੀ ਕੰਪਲੇਂਟ ਡੀਸੀ ਸਾਹਿਬ ਵੱਲੋਂ ਮਾਰਕ ਹੋ ਕੇ ਆਈ ਸੀ, ਕੁਛ ਅਖਬਾਰਾਂ 'ਚ ਵੀ ਕਟਿੰਗਸ ਲੱਗੀਆਂ ਸੀਗੀਆਂ। ਤੇ ਉਹ ਬੇਸਿਕਲੀ ਪਰਪਸ ਸੀ ਵੀ ਕਹਿੰਦੇ ਮੁਕੇਰੀਆਂ 'ਚ ਜਿਹੜਾ ਸਰ੍ਹੋਂ ਦਾ ਤੇਲ ਆ, ਮਸਟਰਡ ਆਇਲ ਆ, ਇਹ ਬਹੁਤ ਧੜੱਲੇ ਨਾਲ ਵਿਕਦਾ, ਘਟੀਆ ਮਿਆਰੀ ਨਹੀਂ ਹੈਗਾ ਵਿਕਦਾ ਇੱਥੇ। ਤੇ ਉਹ ਅੱਜ ਅਸੀਂ ਸੈਂਪਲਿੰਗ ਇਹਦੀ ਤੇਲ ਦੇ ਵੀ ਸੈਂਪਲ ਭਰਾਂਗੇ ਸ਼ਹਿਰ ਚੋਂ, ਮੁਕੇਰੀਆਂ ਚੋਂ, ਤੇ ਟੈਸਟ ਲਈ ਫੂਡ ਐਂਡ ਡਰੱਗ ਲੈਬ ਖਰੜ ਨੂੰ ਭੇਜਾਂਗੇ। ਇਹ ਤਾਂ ਉਹ ਦੱਸੇਗੀ ਲੈਬ ਸਾਡੀ ਵੀ ਇਹ ਮਿਆਰੀ ਹੈ ਕਿ ਨਹੀਂ ਹੈ। ਜੋ ਵੀ ਅਸੀਂ ਅੱਜ ਸੈਂਪਲਿੰਗ ਕਰ ਰਹੇ ਹਾਂ ਇੱਥੇ, ਅੱਜ ਤੜਕਸਾਰ ਆਏ ਹਾਂ ਅਸੀਂ, ਤਿੰਨ ਵਜੇ ਦੇ ਲੱਗੇ ਹੋਏ ਹਾਂ। ਤੇ ਆ ਹੁਣ ਤਾਂ ਸਰ੍ਹੋਂ ਦੇ ਤੇਲ, ਕਿਉਂਕਿ ਉਹ ਇੱਦਾਂ ਕਈ ਕਹਿ ਰਹੇ ਸੀ ਮੁਕੇਰੀਆਂ ਆਏ ਨਹੀਂ ਤੁਸੀਂ।
ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ, ਤੁਹਾਡੇ ਸੈਂਪਲ ਲੈਣ ਆਏ ਸਰੋਂ ਦੇ ਤੇਲ ਦੇ ਵਿੱਚ?
ਵੈਸੇ ਤਾਂ ਸਰ ਅਜੇ ਤੱਕ ਸਾਨੂੰ ਕਸਟਮਰ ਦੀ ਕੋਈ ਕੰਪਲੇਂਟ ਨਹੀਂ ਹੈਗੀ ਕਿ ਸਾਡੇ ਕੋਲ ਇੱਦਾਂ ਗਲਤ ਵੀ ਵਰਾਇਟੀ ਆਉਂਦੀ ਪਈ ਹੈ ਕੁਛ। ਬਾਕੀ ਸਾਨੂੰ ਵੀ ਪਤਾ ਲੱਗੇਗਾ, ਅਗਰ ਕੁਛ ਸੈਂਪਲ ਲੈਂਦੇ ਪਏ ਹੋ ਤੁਸੀਂ ਗਲਤ ਹੋਏਗਾ ਤਾਂ ਸਾਨੂੰ ਵੀ ਕੰਪਨੀ ਵੱਲੋਂ ਪਤਾ ਲੱਗੇਗਾ ਨਾ ਕਿ ਕੁਛ ਗਲਤ ਆਉਂਦਾ ਪਿਆ ਪ੍ਰੋਡਕਟ ਸਾਡੇ ਕੋਲ। ਹੋਰ ਕੁਛ ਨਹੀਂ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ? ਡਾਕਟਰ ਸਾਹਿਬ ਇੱਥੇ ਆਏ ਆ ਸਵੇਰੇ ਮਾਰਨਿੰਗ ਟਾਈਮ, ਹੁਣ ਕਿੰਨਾ ਟਾਈਮ ਹੋ ਗਿਆ ਜੀ ਆਪਣੀ ਘੜੀ ਦੇ?
ਟਾਈਮ ਅੱਠ ਵੱਜ ਗਏ।
ਘੜੀ ਹਾਂਜੀ, ਅੱਠ ਵੱਜ ਗਏ ਨਾ।
ਅੱਠ ਵਜੇ ਗਏ।
ਹਾਂਜੀ, ਕੀ ਕਹਿਣਾ ਚਾਹੁੰਦੇ ਟੀਮ ਨੇ ਜੀ ਇਸ ਸੰਬੰਧ ਵਿੱਚ? ਹਾਂਜੀ,
ਕੁਛ ਵੀ ਨਹੀਂ ਕਹਿਣਾ ਚਾਹੁੰਦੀ ਫਿਲਹਾਲ ਮੈਂ।
ਹਾਂਜੀ ਡਾਕਟਰ ਸਾਹਿਬ, ਇੱਥੇ ਆਏ ਹਾਂ ਅੱਜ ਮੁਕੇਰੀਆਂ ਦੇ ਵਿੱਚ, ਕੀ
ਅ, ਮੈਂ ਡੈਜ਼ਿਗਨੇਟਡ ਅਫਸਰ ਆਫੀਸਰ ਫੂਡ ਸੇਫਟੀ, ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਸ਼੍ਰੀ ਮਨੀਸ਼ ਸੋ- ਸੋਢੀ ਜੀ ਫੂਡ ਸੇਫਟੀ ਅਫਸਰ ਆਫੀਸਰ, ਬਾਕੀ ਹੋਰ ਮੈਂਬਰ ਸਾਡੇ। ਜਿਹੜਾ ਅੱਜ ਅਸੀਂ ਤ- ਹੁਸ਼ਿਆਰਪੁਰ ਤੋਂ ਚੱਲੇ ਸੀ ਦੋ ਵਜੇ ਤੜਕਸਾਰ ਤੇ ਤਿੰਨ ਵਜੇ ਅਸੀਂ ਇੱਥੇ ਪਹੁੰਚ ਗਏ ਮੁਕੇਰੀਆਂ 'ਚ। ਤੇ ਸਾਡਾ ਪਰਪਸ ਸੀ ਵੀ ਇਸ ਏਰੀਏ ਵਿੱਚ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ। ਅ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਇਹਦੇ ਬਾਰੇ 'ਚ ਸਾਨੂੰ ਲੈਟਰ ਭੇਜਿਆ ਸੀ ਮਾਰਕ ਕਰਕੇ ਵੀ ਇੱਥੇ ਕਾਰਵਾਈ ਕੀਤੀ ਜਾਵੇ, ਕਿਉਂਕਿ ਲੋਕਾਂ ਦਾ ਕਿਤੇ ਨਾ ਕਿਤੇ ਕੰਪਲੇਂਟ ਸੀ ਵੀ ਇੱਥੇ ਸੈਂਪਲਿੰਗ ਨਹੀਂ ਹੋ ਰਹੀ, ਇੱਥੇ ਜਿਹੜੀਆਂ ਚੀਜ਼ਾਂ ਆ, ਉਹ ਖਾਣ ਵਾਲੀਆਂ ਚੀਜ਼ਾਂ ਉਹ ਮਿਆਰੀ ਨਹੀਂ ਮਿਲ ਰਹੀਆਂ ਲੋਕਾਂ ਨੂੰ, ਜਿਹਦੇ ਲੋਕੀ ਵਿਚਾਰੇ ਪੈਸੇ ਅਦਾ ਕਰ। ਅਸੀਂ ਹੁਣ ਅ, ਸਰ੍ਹੋਂ ਦੇ ਤੇਲ ਦੇ ਸੈਂਪਲ ਸੀਗੇ ਵੀ ਲੋਕ ਕਹਿ ਰਹੇ ਸੀ ਉਸ ਕੰਪਲੇਂਟ ਵਿੱਚ ਵੀ ਪੇਪਰ ਕਟਿੰਗ, ਪੇਪਰ ਦੀਆਂ ਵੀ ਕਟਿੰਗਸ ਲਾਈਆਂ ਸੀ, ਸਾਨੂੰ ਭੇਜੀਆਂ ਮੈਡਮ ਜੀ ਨੇ, ਤੇ ਉਹ ਸੀਗਾ ਵੀ ਜਿਹੜੀ ਸਰ੍ਹੋਂ ਦਾ ਤੇਲ ਆ ਉਹ ਵੀ ਨਹੀਂ ਲੋਕਾਂ ਨੂੰ ਮਿਆਰੀ ਮਿਲ ਰਿਹਾ। ਤੇ ਉਹ ਜਿਹੜਾ ਅਸੀਂ ਸੈਂਪਲਿੰਗ ਆ ਰਹੇ ਹਾਂ ਸਰ੍ਹੋਂ ਦੇ ਤੇਲ ਦੇ ਵੀ ਇੱਥੋਂ ਲੈ ਰਹੇ ਹਾਂ ਇਸ ਸ਼ਾਪ ਤੇ, ਤੇ ਅੱਗੇ ਵੀ ਜਾਵਾਂਗੇ, ਅੱਗੇ ਵੀ ਮਸਟਰਡ ਆਇਲ ਦੇ ਸੈਂਪਲ ਲਵਾਂਗੇ। ਕੁੱਲ ਮਿਲਾ ਕੇ ਇਹੀ ਆ ਵੀ ਜਿਹੜਾ ਲੋਕਾਂ ਨੂੰ ਸ਼ੁੱਧ ਤੇ ਮਿਆਰੀ, ਸੇਫ ਤੇ ਸਟੈਂਡਰਡ ਫੂਡ ਮਿਲਣਾ ਚਾਹੀਦਾ। ਜਿਹੜਾ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਹੈ, ਉਹ ਵੀ ਇਹ ਚਾਹੁੰਦਾ, ਉਹ ਵੀ ਇਹੀ ਐਕਟ ਕਹਿੰਦਾ। Food safety standard standard authority of India ਜਿਹੜੀ ਆ, ਉਹ ਜਿਹੜੇ ਉਹਦੇ ਨਾਰਮਸ ਹੈਗੇ ਕੋਈ ਬਣਾਇਓ ਫੂਡ ਦੇ ਰਿਗਾਰਡਿੰਗ, ਜੇ ਦੁੱਧ ਦਾ ਤਾਂ ਉਹਦਾ ਵੀ ਕੋਈ ਪੈਮਾਨਾ ਆ, ਜੇ ਪਨੀਰ ਆ ਉਹਦਾ ਪੈਰਾਮੀਟਰ ਹੈ ਕੋਈ। ਜੇ ਉਸ ਪੈਰਾਮੀਟਰ ਤੇ ਖਰਾ ਨਹੀਂ ਉਤਰਦਾ, ਅਸੀਂ ਟੈਸਟ ਕਰਾ ਲਈਦਾ, ਫੂਡ ਐਂਡ ਡਰੱਗ ਲੈਬ ਖਰੜ ਨੂੰ ਭੇਜ ਦੇਣੇ, ਇਹ ਵੀ ਸੈਂਪਲ ਭੇਜ ਦੇਣੇ, ਪਹਿਲੇ ਵੀ ਭੇਜ ਦੇਣੇ, ਉੱਥੋਂ ਰਿਜ਼ਲਟ ਆ ਜਾਣਾ ਦੋ ਹਫ਼ਤਿਆਂ ਬਾਅਦ। ਜਿੱਦਾਂ ਦਾ ਰਿਜ਼ਲਟ ਆਊ ਉੱਦਾਂ ਦੀ ਅਸੀਂ ਕਾਰਵਾਈ ਕਰਾਂਗੇ। ਕੋਈ ਲੀਗਲ ਸੈਂਪਲ ਆ ਇਹ ਤੇ ਕਾਰਵਾਈ ਹੋਣੀ ਆ ਜੇ ਸੈਂਪਲ ਫੇਲ ਆਉਂਦਾ। ਤੇ ਕੁੱਲ ਮਿਲਾ ਕੇ ਇਹ ਆ ਵੀ ਜਿਹੜੇ ਮਿਸ਼ਨ ਤੰਦਰੁਸਤ ਪੰਜਾਬ ਹੈ ਉਹ ਅਸੀਂ ਲਾਗੂ ਕਰਨਾ। ਹਰ ਬੰਦਾ ਇਹ ਜਿਹੜਾ ਵੇਚਣ ਵਾਲਾ ਉਹ ਵੀ ਸਾਡਾ ਆਪਣਾ ਹੈ, ਜਿਹੜਾ ਖਰੀਦਦਾਰ ਆ, ਖਾਣ ਵਾਲਾ ਉਹ ਵੀ ਸਾਡਾ ਆਪਣਾ ਹੈ।
ਤੇ ਜੇ ਕਿਤੇ ਅਸੀਂ ਗੱਲ ਕਰੀਏ ਡਾਕਟਰ ਲਖਵੀਰ, ਜੇ ਕਿਤੇ ਡਾਕਟਰ ਲਖਵੀਰ ਦੇ ਕਹਿਣ ਤੇ ਥੋੜ੍ਹੀ ਲੋਕਾਂ ਨੇ ਚੱਲਣਾ, ਲੋਕਾਂ ਨੂੰ ਆਪ ਵੀ ਸੋਚਣਾ ਚਾਹੀਦਾ, ਇਹਨਾਂ ਦੀ ਡਿਊਟੀ ਡਾਕਟਰ ਲਖਵੀਰ ਦੀ।
ਅਸੀਂ ਤਾਂ ਬਿਲਕੁਲ ਕਹਿ ਕੇ ਆਏ ਕਿ ਜੇ ਤੁਸੀਂ ਕਹੋ ਵੀ ਸੈਂਪਲਿੰਗ ਨਾ, ਲੀਗਲ ਸੈਂਪਲਿੰਗ ਨਾ, ਜਾਂ ਇਹ ਜਿਹੜਾ ਇੱਦਾਂ ਅਡਲਟਰੇਸ਼ਨ ਰੁਕ ਜਾਓ, ਤਾਂ ਫਿਰ ਤਾਂ ਰੁਕ ਗਈ ਹੋਣੀ ਚਾਹੀਦੀ ਸੀ। ਫਿਰ ਦੋ ਹਜ਼ਾਰ ਛੇ ਦਾ ਇਹ ਐਕਟ ਆਇਆ, ਉੱਨੀ ਸੌ ਚੁਰੰਜਾ ਪੀ ਐਫ ਏ ਐਕਟ ਪਹਿਲਾਂ ਚੱਲਦਾ ਰਿਹਾ, ਅਡਲਟਰੇਸ਼ਨ ਥੰਮੀ ਤਾਂ ਨਹੀਂ, ਫਿਰ ਵਧੀ ਜਾਂਦੀ ਹੈ। ਮਤਲਬ ਜਦੋਂ ਵੀ ਇਹ ਚੀਜ਼ ਥੰਮਣੀ ਹੈ ਜਾਂ ਕੰਟਰੋਲ ਹੋਣੀ ਹੈ, ਉਹ ਲੋਕ ਬਹੁਤ ਵੱਡੀ ਗੱਲ ਹੈ। ਜਿਹੜਾ ਖਰੀਦਦਾਰ ਹੈ ਜੇ ਉਹ ਨਹੀਂ ਸਮਝ ਕਰਦਾ ਤੇ ਫਿਰ ਅਸੀਂ ਇਕੱਲੇ ਨਹੀਂ ਕਰ ਸਕਦੇ, ਅਸੀਂ ਤਾਂ ਆਪਣਾ ਤੁਰੇ ਰਹਾਂਗੇ, ਇੱਦਾਂ ਕਰਦੇ ਰਹਾਂਗੇ। ਸਾਡਾ ਸਾਥ ਬਹੁਤ ਲੋਕਾਂ ਨੇ ਦਿੱਤਾ। ਥੋੜ੍ਹੇ ਸਮੇਂ 'ਚ ਜਿਸ ਚੀਜ਼ 'ਚ ਅਸੀਂ ਸਭ ਤੋਂ ਵੱਧ ਸਫਲ ਹੋਏ ਹਾਂ ਉਹ ਇਹ ਹੈ ਕਿ ਲੋਕੀ ਅਵੇਅਰ ਹੋ ਗਏ, ਲੋਕੀ ਜਾਗ ਗਏ ਔਰ ਲੋਕੀ ਨਹੀਂ ਸਪੇਅਰ ਕਰਨਗੇ ਇਹਨਾਂ ਲੋਕਾਂ ਨੂੰ ਜਿਹੜੇ ਗੰਦ ਖਵਾਉਣਗੇ।
ਤੇ ਜਿਹੜੇ ਤੁਹਾਨੂੰ ਮੈਸੇਜ ਕਰਦੇ ਲੋਕੀ ਵੀ ਹਾਂਜੀ ਇਹ ਚੀਜ਼ ਇਹ ਤੋਂ ਹੀ ਵਧੀਆ, ਤਾਂ ਹਾਂਜੀ ਉਹਨਾਂ ਪ੍ਰਤੀ ਕੀ ਕਹਿਣਾ ਚਾਹੁੰਦੇ ਤੁਸੀਂ ਸੰਬੰਧ ਦੇ ਵਿੱਚ?
ਮੈਂ ਤਾਂ ਬੜਾ ਥੈਂਕਫੁਲ ਹਾਂ ਉਹਨਾਂ ਦਾ, ਪਹਿਲਾਂ ਵੀ ਸ਼ੁਕਰੀਆ ਅਦਾ ਕਰਕੇ ਆਇਆ, ਮੀਡੀਆ 'ਚ ਵੀ ਕੀਤਾ ਤੇ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦਿੰਦਾ। ਹੁਣ ਤੁਸੀਂ ਦੇਖੋ, ਮੈਨੂੰ ਤਿੰਨ ਸਾਲ ਹੋ ਗਏ ਡੀ ਐਚ ਓ ਲੱਗੇ ਨੂੰ, ਅੱਜ ਇਸ ਮੈਂ ਮਠਿਆਣ ਦੀ ਮੈਂ ਗੱਲ ਕਰਦਾ ਤੇ ਜਿਹੜੀ ਕੋਈ ਵੀ ਕੰਮ ਕਰਦੇ ਆ ਨਾ, ਕੋਈ ਵੀ ਕੰਮ ਕਰਦੇ, ਉਹਦੀ ਆਊਟਕਮ ਕੀ ਆ, ਉਹਦੀ ਆਊਟਪੁੱਟ ਕੀ ਹੈ। ਮਤਲਬ ਆਈ ਵੀ ਤਾਂ ਸੋਚਣਾ ਨਾ। ਹੁਣ ਬੱਚਾ ਚਾਰ ਘੰਟੇ ਕਿਤਾਬ ਲੈ ਕੇ ਬੈਠਾ ਰਹਿੰਦਾ, ਉਹਨੂੰ ਚਾਰ ਘੰਟੇ ਬਾਅਦ ਉਹ ਆਪਣਾ ਵਿਚਾਰਦਾ ਤਾਂ ਹੈਗਾ ਨਾ ਤੇ ਪੱਲੇ ਕੀ ਪਿਆ, ਉੱਦਾਂ ਹੀ ਬੈਠਾ ਰਿਹਾ ਕਿਤਾਬ ਲੈ ਕੇ। ਅਸੀਂ ਇੰਨੇ ਲੰਬੇ ਸਮੇਂ ਤੋਂ ਫੂਡ ਸੇਫਟੀ ਦਾ ਕੰਮ ਕਰਦੇ ਹਾਂ, ਪਰ ਸੁਧਾਰ ਕੀ ਆਇਆ, ਇਹ ਵੀ ਤਾਂ ਵਿਸ਼ਾ ਇੱਕ ਬੜਾ ਇੰਪੋਰਟੈਂਟ ਹੈ। ਉਹ ਉਹ ਚੀਜ਼ ਆ ਵੀ ਲੋਕੀ ਅਵੇਅਰ ਹੋਏ ਆ ਬਹੁਤ, ਇਹ ਸਾਡੀ ਆਊਟਪੁੱਟ ਹੈ। ਜੇ ਇਨਪੁੱਟ ਦਿੱਤੀ ਤਾਂ ਅਸੀਂ ਲੋਕਾਂ ਦੇ ਪੱਲੇ ਵੀ ਕੁਝ ਪਾਉਣਾ, ਅਸੀਂ ਲੋਕਾਂ ਨਾਲ ਇਨਸਾਫ ਕਰਨਾ, ਹਰ ਇੱਕ ਨਾਲ ਇਨਸਾਫ ਕਰਨਾ। ਜਿਹੜਾ ਇਨਫੋਰਮੇਸ਼ਨ ਫਾਰਮਰ ਹੈ ਉਹਦਾ ਨਾਲ ਉਹਦਾ ਨਾਲ ਵੀ ਕਰਾਂਗੇ, ਜਸਟੀਫਾਈ ਕਰਾਂਗੇ। ਜਿਹੜਾ ਖਰੀਦਦਾਰ ਆ ਉਹਨਾਂ ਵੀ ਕਰਾਂਗੇ, ਜਿਹੜੇ ਵੇਚਣ ਵਾਲੇ ਆ ਜੇ ਇਹਨਾਂ ਦਾ ਵੀ ਕੋਈ ਦੁੱਖ ਦਰਦ ਹੋਊ ਉਹ ਵੀ ਹੱਲ ਕਰਾਂਗੇ। ਇਹ ਕਿਹੜਾ ਸਾਡੇ ਦੁਸ਼ਮਣ ਹੈ, ਇਹ ਵੀ ਆਪਣੇ ਆ ਸਾਡੇ।
ਹਾਂ, ਇਹ ਵੀ ਆਪਣੀ ਹੈ।
ਹਾਂ, ਜਦੋਂ ਕੋਈ ਬੰਦਾ ਗੰਦ ਖਵਾਉਂਦਾ ਹੈ ਤਾਂ ਉਹ ਉਹ ਤਾਂ ਨਹੀਂ ਸਪੇਅਰ ਹੋਣਾ ਚਾਹੀਦਾ, ਉਹਨੂੰ ਐਕਟ ਵੀ ਨਹੀਂ ਮਾਫ ਕਰਦਾ ਤੇ ਰੱਬ ਵੀ ਨਹੀਂ ਮਾਫ ਕਰਦਾ। ਉਹ ਤਾਂ ਉਹ ਇਹ ਖਰੀਦਦਾਰ ਵੀ ਹੈ, ਉਹ ਵੇਚਣ ਵਾਲਾ ਨਹੀਂ ਇਕੱਲਾ ਹੈਗਾ। ਜਦੋਂ ਉਹ ਖਰੀਦਣ ਜਾਂਦਾ ਫਿਰ ਉਹ ਕੀ ਸੋਚਦਾ ਤੇ ਮੈਨੂੰ ਮਿਆਰੀ ਚੀਜ਼ ਮਿਲੇ, ਚਾਹੁੰਦਾ ਨਾ।
ਹਾਂਜੀ ਹਾਂਜੀ।
ਤੇ ਮੈਨੂੰ ਜਦੋਂ ਆਪਣੇ ਬੱਚਿਆਂ ਲਈ ਲੈਣ ਜਾਂਦਾ ਖਰੀਦਦਾਰ ਆ, ਸਤਾਨਵੇਂ ਪਰਸੈਂਟ ਤਾਂ ਉਹ ਖਰੀਦਦਾਰ ਹੀ ਹੁੰਦਾ ਨਾ।
ਹਾਂ।
ਕਿਤੇ ਸਾਰੀ ਮਠਿਆਈ ਲਿਆ ਕੇ ਘਰ ਬ੍ਰੇਕਫਾਸਟ, ਲੰਚ, ਡਿਨਰ ਉਹਦਾ ਕਰਾਉਂਦਾ ਉਹ ਕਿਤੇ ਘਰਦਿਆਂ ਨੂੰ? ਨਹੀਂ, ਉਹ ਤਾਂ ਮੇਰੇ ਖਿਆਲ ਇੱਕ ਚ- ਪਿੰਚ ਵੀ ਨਹੀਂ ਉਹ ਚੋਂ ਲੈਂਦਾ ਖਾਂਦਾ ਹੋਣਾ, ਜਿੱਦਾਂ ਦੇ ਹਾਲਾਤ ਆ ਉੱਥੇ ਦੇ, ਘਰਦਿਆਂ ਨੂੰ ਤਾਂ ਕਦੇ ਵੀ ਨਹੀਂ ਖਿਲਾਉਂਦਾ ਹੋਣਾ। ਪਰ ਇਹ ਚੀਜ਼ ਜ਼ਰੂਰ ਹੈ ਵੀ ਜਦੋਂ ਉਹ ਅਹ, ਅਸੀਂ ਕਹਿੰਦੇ ਵੀ ਜਦੋਂ ਉਹ ਖੁਦ ਖਰੀਦਦਾਰ ਹੈ ਉਦੋਂ ਉਹ ਚਾਹੁੰਦਾ ਵੀ ਮਿਆਰੀ ਚੀਜ਼ ਮੈਨੂੰ ਮਿਲੇ, ਸ਼ੁੱਧ ਮਿਲੇ, ਸੇਫ ਮਿਲੇ। ਤਾਂ ਜਦੋਂ ਵੇਚਣ ਵਾਲਾ ਹੁੰਦਾ ਫਿਰ ਉਹ ਖੁਦ ਕੋਈ ਦੋਹਰੇ ਮਾਪਦੰਡ ਨਹੀਂ ਚੱਲਣੇ। ਇਹ ਅਸੀਂ ਉਹਨੂੰ ਵੀ ਰਿਅਲਾਈਜ਼ ਕਰਾ ਕੇ ਹਟਾਂਗੇ ਵੀ ਮਿੱਤਰਾ, ਜੇ ਤੂੰ ਖਰੀਦਣ ਵੇਲੇ ਚਾਹੁੰਦਾ ਨਾ ਮਿਆਰੀ ਚੀਜ਼ ਮਿਲੇ ਤਾਂ ਤੈਨੂੰ ਵੇਚਣੀ ਵੀ ਮਿਆਰੀ ਪੈਣੀ। ਵਿਚਾਰੇ ਲੋਕ ਜਿਹੜੇ ਤੈਨੂੰ ਪੈਸੇ ਦੇ ਅਦਾ ਅਦਾ ਕਰਦੇ ਆ, ਉਹਨੂੰ ਉਹ ਚੀਜ਼ ਮਿਲਣੀ ਚਾਹੀਦੀ ਆ।
Okay, thank you sir.
ਅ, ਮੈਂ ਨਾ ਇਹ ਗੱਲ ਬੜੀ ਇੰਪੋਰਟੈਂਟ ਦੱਸਣੀ ਚਾਹੁੰਦਾ ਵੀ ਜਿਹੜਾ ਬੇਸਿਕਲੀ ਇੱਕ ਜਿਹੜਾ ਕਿਸੇ ਚੀਜ਼ ਨਾਲ ਆਪਾਂ ਕਵਰ ਕਰਦੇ ਹਾਂ ਕਿਸੇ ਨੂੰ ਹਨਾ, ਉਹ ਬੈਰੀਅਰ ਦਾ ਵੀ ਕੰਮ ਕਰਦੀ ਹੈ। ਜਿੱਦਾਂ ਇੱਕ ਸਾਈਡ ਇਨਫੈਕਸ਼ਨ ਆ, ਵਿਚਕਾਰ ਉਹ ਬੈਰੀਅਰ ਆ ਗਿਆ, ਅੱਗੇ ਚੀਜ਼ ਆ ਸਾਡੀ ਖਾਣ ਵਾਲੀ ਮੰਨ ਲਓ, ਤੇ ਜੇ ਉਹ ਬੈਰੀਅਰ ਦਾ ਕੰਮ ਨਹੀਂ ਕਰਦੀ ਤਾਂ ਫਿਰ ਬਾਹਰਲੀ ਇਨਫੈਕਸ਼ਨ, ਬੈਕਟੀਰੀਆ, ਵਾਇਰਸ ਜਾਂ ਕੁਛ, ਉਹ ਤਾਂ ਉਹਦੇ 'ਚ ਵੀ ਚਲੇ ਜਾਣਗੇ। ਹੁਣ ਮੈਂ ਉਹਦੀ ਇੱਕ ਹੋਰ ਐਗਜ਼ਾਮਪਲ ਦਿੰਦਾ ਬੜੀ ਸੋਹਣੀ। ਜਿੱਦਾਂ ਮੰਨ ਲਓ ਵੀ ਪੀਪੀਈ ਕਿੱਟ ਦਾ ਆਪਾਂ ਟੈਸਟ ਕਰਦੇ ਸੀ, ਪੀਪੀਈ ਕਿੱਟ ਜਿਹੜੀਆਂ ਕਰੋਨਾ 'ਚ ਆਪਾਂ ਡਾਕਟਰ ਪਾਉਂਦੇ ਹੁੰਦੇ ਸੀ, ਅਹ ਉਹ ਜਿਹੜੀ ਪੀਪੀਈ ਕਿੱਟ ਹੁੰਦੀ ਸੀਗੀ ਉਹਦੀ ਉਹਦਾ ਵਾਟਰ ਟੈਪ ਟੈਸਟ ਹੁੰਦਾ ਸੀਗਾ। ਵਾਟਰ ਟੈਪ ਦਾ ਮਤਲਬ ਹੁੰਦਾ ਟੁੱਟੀ ਥੱਲੇ ਕਰ ਦੋ, ਟੂਟੀ ਦੇ ਟੈਪ ਦੇ ਥੱਲੇ ਜੇ ਪਾਣੀ ਥੱਲੇ ਨਿਕਲ ਆਉਂਦਾ ਤਾਂ ਮਤਲਬ ਕਾਮਯਾਬ ਨਹੀਂ ਹੈਗਾ, ਉਹ ਬੈਰੀਅਰ ਨਹੀਂ ਹੈਗੀ, ਉਹ 'ਚ ਪਾਣੀ ਨਿਕਲ ਗਿਆ, ਪਾਸ ਹੋ ਗਿਆ। ਇਦਾਂ ਹੀ ਉਹ ਜਿਹੜੀ ਪਨੀਰ ਫੜੇ, ਸੇਫਟੀ ਤੁਹਾਡੀ ਸੇਫਟੀ ਆ ਉਹਦੀ। ਉਹ ਉਹ ਫੂਡ ਦਾ ਤਾਂ ਲੈਨੇ ਆ, ਬੇਸਿਕਲੀ ਉਹ ਤੁਹਾਡੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ ਆ। ਔਰ ਜੇ ਤੁਹਾਡੀ ਸਿਹਤ ਦਾ, ਫੂਡ ਦਾ ਸਟੈਂਡਰਡ ਤੇ ਸੇਫ ਜੇ ਆਪਾਂ ਗੱਲ ਕਰਦੇ ਨਾ ਵੀ ਸ਼ੁੱਧ ਤੇ ਮਿਆਰੀ, ਤਾਂ ਉਹ ਤੁਹਾਡੀ ਸਿਹਤ ਵੀ ਸ਼ੁੱਧ ਤੇ ਮਿਆਰੀ ਬਣ ਜੂ, ਸੇਫ, ਤੁਹਾਡੀ ਹੈਲਥ ਸੇਫ ਹੋ। ਤੁਹਾਨੂੰ ਬਚਾਉਣਾ, ਲੋਕਾਂ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ।
ਓਕੇ ਜੀ, thank.